ਸਿੰਘ ਕਾਲਾ ਢੇਸੀਆਂ ਉਹ ਪੈੜ ਦੇ ਵਿੱਚ। ਉਹ ਜੋ ਕੋਈ ਪ੍ਰਬੰਧਕ ਕਮੇਟੀ ਮੈਂਬਰ ਸਾਹਿਬਾਨ ਹੋਣ ਨਾਲ ਨੂੰ ਆਪਾਂ ਇਸ ਜੋੜੀ ਦਾ ਜਿਹੜਾ ਮਾਨ ਸਨਮਾਨ ਕਰੀਏ। mirja ਤੇ jhunga ਸਮੇਂ ਦੇ ਸਟਾਰ ਬਾਲ ਵੀ ਪੈਰ ਦੇ ਵਿੱਚ ਖੜੇ ਆ। ਚਲੋ ਇਸ ਵਾਰ ਕੁਝ ਕਾਰਨਾਂ ਕਰਕੇ ਜਿਹੜੀ ਆ ਬਹੁਤਾਂ ਦੀ ਮਿਹਨਤ ਥੋੜੀ ਕਹਿੰਦੇ ਘੱਟ ਹੋਈ ਹੈ, ਜਿਹਦੇ ਕਰਕੇ ਇਸ ਵਾਰ ਨਹੀਂ ਜੁੜ ਪਏ। ਸੋ ਜੋੜੀ ਦਾ ਜਿਹੜਾ ਮਾਨ ਸਨਮਾਨ ਹੈ ਗੁਰਦੀਪ ਸਿੰਘ ਸੰਧੂ ਰੰਗੇ ਦੇ ਪਰਿਵਾਰ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਨਗਰ ਨਿਵਾਸੀਆਂ ਵੱਲੋਂ ਜੋੜੀ ਦਾ ਜਿਹੜਾ ਮਾਨ ਸਨਮਾਨ ਇਕਵੰਜਾ ਇਕਵੰਜਾ ਸੌ ਦੇ ਨਾਲ ਨਹੀਂ ਜੁੜ ਪਾਏ। ਬਹੁਤ ਜਿਹੜੀ ਆ ਥੋੜੀ ਅਫਸੋਸ ਦੀ ਗੱਲ ਵੀ ਆ। ਵਧੀਆ ਜੋੜੀ ਆ, ਸਾਡੇ ਦਰਸ਼ਕ ਵੀਰ ਇਸ ਜੋੜੀ ਨੂੰ ਬਹੁਤ ਚਾਅ ਦੇ ਨਾਲ ਦੇਖਣ ਪਹੁੰਚਦੇ ਆ, ਪਰ ਇਸ ਵਾਰ ਜਿਹੜੀ ਜੋੜੀ ਆ ਉਹ ਨਹੀਂ ਜੁੜੀ। ਪਰ ਵਾਹਿਗੁਰੂ ਕਿਰਪਾ ਕਰੇ, ਆਉਂਦੇ ਸਾਲ ਨੂੰ ਇਹ ਜੋੜੀ ਇਸ ਪੈੜ ਦੇ ਵਿੱਚ ਜ਼ਰੂਰ ਜੁੜੇਗੀ। ਸੋ ਵਾਹਿਗੁਰੂ ਕਿਰਪਾ ਰੱਖੇ। ਮਾਨ ਸਨਮਾਨ ਆ ਇਕਵੰਜਾ ਇਕਵੰਜਾ ਸੌ ਦੇ ਨਾਲ ਦੋਹਾਂ ਹੀ ਬੋਲਦਾਂ ਦਾ ਵੱਡੇ ਕੱਪਾਂ ਦੇ ਨਾਲ ਗੁਰਦੀਪ ਸਿੰਘ ਸੰਧੂ ਰੰਗੇ ਦੇ ਪਰਿਵਾਰ ਵੱਲੋਂ, ਸਮੂਹ ਪ੍ਰਬੰਧਕ ਕਮੇਟੀ ਵੱਲੋਂ, ਨਗਰ ਨਿਵਾਸੀਆਂ ਵੱਲੋਂ ਇਹ ਮਾਨ ਸਨਮਾਨ ਬੋਲਦਾਂ ਦਾ ਕੀਤਾ ਗਿਆ ਬਈ।
ਠੀਕ ਆ ਜੀ, ਠੀਕ ਹੈ।
ਚੈਂਪੀਅਨ ਬੋਲਦੇ ਆ, ਮਾਨ ਸਨਮਾਨ ਹੋਏ ਆ। ਬਹੁਤ ਬਹੁਤ ਧੰਨਵਾਦ ਹੈ ਦੋਹਾਂ ਪਰਿਵਾਰਾਂ ਦਾ। ਸਤਿ ਅਕਾਲ।
ਉਧਰ ਜਾਣਾ ਮੜਿਆ, ਦਿਖਾਉਣੇ ਆ ਜੋੜੀ। ਭਾਜੀ ਦਿਖਾਈ ਮੜੀ ਜੋੜੀ, ਜੋੜੀ ਦਿਖਾ।
ਠੀਕ ਹੈ ਬਈ, ਲਿਆਓ ਜੋੜੀ ਬਈ। ਚੁਰੰਜਾ ਨੰਬਰ ਜੀਤ ਹੱਲੂਵਾਲ।
ਹਾਂਜੀ, ਇਹਦੇ ਘੁਮਾ ਲਿਓ ਭਾਜੀ, ਮੈਂ ਇਹਦੇ ਬੈਕ ਸ਼ਾਟ ਲਾ ਦੇਣਾ ਇਹਦੇ।
ਆ ਲਾਈਵ ਕਰ ਬੜੇ ਇੱਧਰ ਨੂੰ ਲਾਈਵ ਨੂੰ ਕਰ ਦਿਓ ਬਹੁਤ ਮਾੜੇ ਜੀ। ਤੇ mirja ਤੇ jhunga ਬੋਲ ਬਈ, ਆਪਾਂ ਸਾਰੇ ਬੋਲਾਂ ਤੋਂ ਜਾਣੂ ਆ ਬਈ, ਸੁਪਰਸਟਾਰ ਬੋਲਦੇ ਆ ਸਮੇਂ ਦੇ।
ਲੰਘਿਓ ਜੀ।